ਹੌਲੀ-ਹੌਲੀ ਤਾਪਮਾਨ ਵੱਧ ਰਿਹਾ ਹੈ ਤੇ ਗਰਮੀ ਦਾ ਮੌਸਮ ਆ ਰਿਹਾ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਤੁਸੀਂ ਇਸ ਵਾਰ ਗਰਮੀਆਂ ਦੇ ਵਿੱਚ ਏਸੀ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਇੱਕ ਸਮਝਦਾਰੀ ਵਾਲਾ ਫੈਸਲਾ ਹੈ, ਕਿਉਂਕਿ ਇਸ ਸਮੇਂ Amazon, Flipkart, Croma ਵਗੈਰਾ ਸਾਰੇ ਹੀ ਈ-ਕਾਮਰਸ ਪਲੇਟਫਾਰਮਾਂ ਤੇ ਚੰਗੇ ਡਿਸਕਾਊਂਟ ਮਿਲ ਰਹੇ ਨੇ। ਪਰ ਪਹਿਲਾਂ ਤੁਹਾਨੂੰ ਇਹ ਫੈਸਲਾ ਕਰਨਾ ਹੋਵੇਗਾ ਕਿ ਤੁਸੀਂ ਕਿਸ ਕਿਸਮ ਦਾ ਏਸੀ ਖਰੀਦਣਾ ਚਾਹੁੰਦੇ ਹੋ। ਖਾਸ ਕਰਕੇ ਜੇਕਰ ਤੁਸੀਂ ਘਰ ਲਈ ਏਸੀ ਖਰੀਦ ਰਹੇ ਹੋ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਤੁਸੀਂ ਕਮਰੇ ਲਈ ਕਿਹੜਾ ਏਸੀ ਖਰੀਦਣਾ ਹੈ, ਇੱਕ ਟਨ ਦਾ ਜਾਂ ਫਿਰ ਡੇਢ ਟਨ ਦਾ। ਏਸੀ ਖਰੀਦਣ ਤੋਂ ਪਹਿਲਾਂ ਜ਼ਿਆਦਾਤਰ ਲੋਕ ਉਲਝਣ ਦੇ ਵਿੱਚ ਹੁੰਦੇ ਹਨ ਕਿ ਇੱਕ ਟਨ ਦਾ ਏਸੀ ਖਰੀਦਣਾ ਹੈ ਜਾਂ ਫਿਰ ਡੇਢ ਟਨ ਵਾਲਾ। ਇਹ ਫੈਸਲਾ ਸਿਰਫ ਤੁਹਾਡੇ ਕਮਰੇ ਦੇ ਆਕਾਰ ਤੇ ਨਿਰਭਰ ਨਹੀਂ ਕਰਦਾ, ਦਰਅਸਲ ਇਹ ਵੀ ਫਰਕ ਪਾਉਂਦਾ ਹੈ ਕਿ ਤੁਸੀਂ ਜਿੱਥੇ ਰਹਿੰਦੇ ਹੋ ਉਸ ਜਗ੍ਹਾ ਦੇ ਇਨਵਾਇਰਨਮੈਂਟ ਦੇ ਵਿੱਚ ਨਮੀ ਘੱਟ ਜਾਂ ਵੱਧ ਹੈ। ਇਸ ਦੇ ਨਾਲ ਹੀ ਦੁਪਹਿਰ ਵੇਲੇ ਸੂਰਜ ਦੀ ਰੋਸ਼ਨੀ ਸਿੱਧੇ ਕਮਰੇ ਦੇ ਵਿੱਚ ਦਾਖਲ ਹੁੰਦੀ ਹੈ ਜਾਂ ਫਿਰ ਛਾਂ ਹੁੰਦੀ ਹੈ। ਇਹ ਫੈਸਲਾ ਕਈ ਗੱਲਾਂ ਤੇ ਨਿਰਭਰ ਕਰਦਾ ਹੈ, ਜਿਵੇਂ ਕਮਰੇ ਦਾ ਆਕਾਰ, ਜਲਵਾਯੂ ਅਤੇ ਬਿਜਲੀ ਆਦਿ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਆਪਣੇ ਕਮਰੇ ਲਈ ਏਸੀ ਦੀ ਚੋਣ ਕਰ ਸਕਦੇ ਹੋ। ਇੱਕ ਏਅਰ ਕੰਡੀਸ਼ਨਰ ਦੀ ਕੂਲਿੰਗ ਸਮਰੱਥਾ ਟਨ ਦੇ ਵਿੱਚ ਮਾਪੀ ਜਾਂਦੀ ਹੈ ਅਤੇ ਇਹ ਜਗ੍ਹਾ ਦੇ ਆਕਾਰ ਨਾਲ ਸੰਬੰਧਿਤ ਹੈ। ਇੱਕ ਟਨ ਦਾ ਏਸੀ ਆਮ ਤੌਰ ਤੇ ਇੱਕ ਸੌ ਵੀਹ ਇੱਕ ਸੌ ਚਾਲੀ ਵਰਗ ਫੁੱਟ ਤੱਕ ਦੇ ਕਮਰਿਆਂ ਲਈ ਕਾਫੀ ਹੁੰਦਾ ਹੈ। ਦੂਜੇ ਪਾਸੇ ਡੇਢ ਟਨ ਦਾ ਏਸੀ ਡੇਢ ਸੌ ਇੱਕ ਸੌ ਅੱਸੀ ਵਰਗ ਫੁੱਟ ਦੇ ਵਿਚਕਾਰ ਵਾਲੇ ਕਮਰਿਆਂ ਲਈ ਢੁਕਵਾਂ ਹੁੰਦਾ ਹੈ। ਜੇਕਰ ਤੁਸੀਂ ਬਹੁਤ ਗਰਮ ਜਾਂ ਨਮੀ ਵਾਲੇ ਖੇਤਰ ਦੇ ਵਿੱਚ ਰਹਿੰਦੇ ਹੋ ਜਾਂ ਤੁਹਾਡੇ ਕਮਰੇ ਦੇ ਵਿੱਚ ਇਨਸੂਲੇਸ਼ਨ ਨਹੀਂ ਠੀਕ ਨਹੀਂ ਹੈ ਤਾਂ ਡੇਢ ਟਨ ਦਾ ਏਸੀ ਖਰੀਦਣਾ ਬਿਹਤਰ ਹੋਵੇਗਾ। ਆਮ ਤੌਰ ਤੇ ਇੱਕ ਟਨ ਵਾਲਾ ਏਸੀ ਡੇਢ ਟਨ ਵਾਲੇ ਏਸੀ ਨਾਲੋਂ ਘੱਟ ਬਿਜਲੀ ਦੀ ਖਪਤ ਕਰਦਾ ਹੈ। ਹਾਲਾਂਕਿ ਇਹ ਰੇਟਿੰਗ ਤੇ ਵੀ ਨਿਰਭਰ ਕਰਦਾ ਹੈ, ਕਿਉਂਕਿ ਹਾਈ ਰੇਟਿੰਗ ਵਾਲੇ ਮਾਡਲ ਸਮਰੱਥਾ ਦੀ ਪਰਵਾਹ ਕੀਤੇ ਬਿਨਾਂ ਬਿਹਤਰ ਐਨਰਜੀ ਐਫੀਸ਼ੀਐਂਸੀ ਪ੍ਰਦਾਨ ਕਰਦੇ ਹਨ। ਕੁਝ ਲੋਕ ਤੇਜ਼ ਕੂਲਿੰਗ ਚਾਹੁੰਦੇ ਹਨ, ਇਸੇ ਲਈ ਛੋਟੇ ਕਮਰਿਆਂ ਲਈ ਵੀ ਵਧੇਰੇ ਸ਼ਕਤੀਸ਼ਾਲੀ ਏਸੀ ਯੂਨਿਟ ਨੂੰ ਤਰਜੀਹ ਦਿੰਦੇ ਹਨ। ਜੇਕਰ ਤੁਸੀਂ ਕਮਰੇ ਦੇ ਵਿੱਚ ਤੁਰੰਤ ਕੂਲਿੰਗ ਨੂੰ ਤਰਜੀਹ ਦਿੰਦੇ ਹੋ ਤਾਂ ਤੁਹਾਡੀਆਂ ਜ਼ਰੂਰਤਾਂ ਅਜਿਹੀਆਂ ਹਨ ਤਾਂ ਡੇਢ ਟਨ ਦਾ ਏਸੀ ਵਧੇਰੇ ਲਾਭਦਾਇਕ ਹੋਵੇਗਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ।